ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਜੀਲੈਂਸ ਨੇ ਮਜੀਠੀਏ ਦੇ ਟਿਕਾਣਿਆਂ ਤੇ ਦੁਬਾਰਾ ਫੇਰ ਅੰਮ੍ਰਿਤਸਰ ਵਿਖੇ ਛਾਪਾ ਮਾਰਿਆ, ਯਾਨੀ ਕਿ ਰੇਡ ਮਾਰੀ। ਛਾਪੇ ਦਾ ਸਿਆਪਾ ਬਣ ਜਾਂਦਾ। ਹੁਣ ਦੁਬਾਰੇ ਫੇਰ ਛਾਪਾ ਛੇੜਤਾ। ਬਾਈ ਜੁਲਾਈ ਨੂੰ ਅਗਲੀ ਪੇਸ਼ੀ ਹੈ ਸ਼ਾਇਦ। ਤੇ ਇਧਰੋਂ ਜਿਹੜਾ ਦਾ ਅਰਸ਼ਦੀਪ ਕਲੇਰ ਹੈ ਵਕੀਲ ਸਾਹਿਬ, ਉਹਨੇ ਜ਼ਮਾਨਤ ਦੀ ਅਰਜ਼ੀ ਲਾਈ ਹੈ ਵੀ ਸਾਡੇ ਮਜੀਠੀਆ ਸਾਹਿਬ ਨੂੰ ਬਾਹਰ ਕੱਢੋ ਛੇਤੀ, ਕਿਤੇ ਅੰਦਰ ਦੌਰਾ ਦੂਰਾ ਨਾ ਪੈ ਜੇ। ਤੇ ਇਧਰ ਭਗਵੰਤ ਮਾਨ ਨੇ ਤੂੜੀ ਕੀ ਹੁੰਦੀ ਹੈ, ਚੂੜੀ ਟਾਈਟ ਕਰਤੀ, ਦੁਬਾਰਾ ਫੇਰ ਰੇਡ ਮਾਰੀ। ਹੁਣ ਜਿਹੜੀ ਦੁਬਾਰਾ ਰੇਡ ਮਾਰੀ ਹੈ, ਇਹਦਾ ਮਤਲਬ ਇਹ ਹੈਗਾ ਵੀ ਬਾਈ ਜੁਲਾਈ ਤੋਂ ਪਹਿਲਾਂ ਪਹਿਲਾਂ ਕੁਝ ਹੋਰ ਕੱਚਾ ਚਿੱਠਾ ਖੋਲ ਕੇ ਅਦਾਲਤ ਸਾਹਮਣੇ ਪੇਸ਼ ਕਰਨਾ ਵੀ ਆਹ ਕਰਤੂਤਾਂ ਹੋਰ ਆ ਗਈਆਂ ਜੀ ਇਹਦੀਆਂ। ਪੈਸਾ ਤਾਂ ਪਹਿਲਾਂ ਹੀ ਬਹੁਤ ਕਮਾਇਆ ਉਹਨੇ, ਜਿਹੜੀ ਪ੍ਰਾਪਰਟੀ ਸ਼ੋਅ ਹੋਈ ਹੈ, ਪਰ ਕਿਤੇ ਨਾ ਕਿਤੇ ਗੜਬੜ ਇਹ ਲੱਗਦੀ ਹੈ ਵੀ ਜਿਹੜਾ ਦੁਬਾਰਾ ਵਿਜੀਲੈਂਸ ਨੇ ਰੇਡ ਮਾਰੀ ਹੈ ਤਾਂ ਕੋਈ ਵੱਡਾ ਸਬੂਤ ਲੱਭਿਆ ਤਾਂ ਰੇਡ ਮਾਰੀ ਹੈ। ਤੇ ਵੱਡਾ ਸਬੂਤ ਤੋਂ ਮਤਲਬ ਇਹ ਹੈ ਜਿਹੜਾ ਚਿੱਟੇ ਦੇ ਨਾਲ ਪੈਸਾ ਬਣਾਇਆ ਸੀ ਉਹਦੀਆਂ ਰਸੀਦਾਂ ਰਸੂਦਾਂ ਹਵਾਲੇ ਦੀਆਂ ਲੱਭੀਆਂ। ਤੇ ਅੱਜ ਤਾਂ ਪੁਲਿਸ ਵੀ ਬਹੁਤ ਲਾਈ ਸੀ, ਚਿੜੀ ਨਹੀਂ ਫਟਕਣ ਦਿੱਤੀ ਅਗਲਿਆਂ ਨੇ। ਜਿਹੜੇ ਨੀਲੀਆਂ ਪੱਗਾਂ ਵਾਲੇ ਜਾ ਕਹਿੰਦੇ ਸੀ ਨਾ, ਮਜੀਠੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੂਰ ਹੀ ਰੋਕ ਲਏ ਸਾਰੇ। ਅੱਜ ਕੋਈ ਨਹੀਂ ਦਿਸਿਆ। ਅੱਛਾ, ਅੱਜ ਨਾ ਜਿਹੜੇ ਪੈਰਾਮਿਲਟਰੀ ਵਾਲੇ ਕਿਹੜੇ ਹੁੰਦੇ ਆ ਉਹ, ਤੇ ਉਹਨਾਂ ਕੋਲ ਡਾਂਗਾਂ ਬਹੁਤ ਵੱਡੀਆਂ ਸੀ। ਇੱਕ ਉਹਨੇ ਸਪੈਦੇ ਦੀ ਫੜੀ ਹੋਈ ਸੀ ਅਣਕੜ ਜੀ, ਤੇ ਉਹ ਤੋਂ ਡਰਦੇ ਵੀ ਨਹੀਂ ਅਕਾਲੀ ਆਏ ਹੋਣੇ ਵੀ ਜੇ ਇਹਨਾਂ ਨੇ ਛੱਟ ਲਿਆ ਇੱਥੇ ਤਾਂ ਭੱਜਿਆ ਵੀ ਨਹੀਂ ਜਾਣਾ। ਕਈ ਮੇਰੇ ਵਰਗ ਨੇ ਵਿਚਾਰੇ ਤੁਰ ਨਹੀਂ ਸਕਦੇ, ਸਟਿੱਕ ਸੁੱਕ ਤੇ ਤੁਰਦੇ ਨੇ, ਉਹ ਪਿੱਛੇ ਖੜੇ ਰਹੇ। ਇੱਕ ਦੋ ਸਾਹਮਣੇ ਆਏ ਸੀ, ਉਹ ਦੂਰੋਂ ਖੜੇ ਖੜੇ ਕਹਿੰਦੇ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੂਗਾ, ਸੱਚ ਤੇ ਝੂਠ ਕੀ ਹੁੰਦਾ ਸਾਹਮਣੇ ਆਊਗਾ। ਯਾਨੀ ਕਿ ਹੁਣ ਵਾਹਿਗੁਰੂ ਤੇ ਆਸ ਛੱਡਤੀ ਵੀ ਅਸੀਂ ਨਹੀਂ ਡਾਂਗਾਂ ਖਾਣੀਆਂ। ਇਹ ਬੇਸ਼ਰਮ ਲੋਕ ਹੈ। ਪਰ ਮੈਂ ਗੱਲ ਜਿਹੜੀ ਅੱਜ ਨੋਟ ਕੀਤੀ ਹੈ ਨਾ, ਉਹਨੂੰ ਧਿਆਨ 'ਚ ਰੱਖਿਓ। ਪੰਜਾਬ ਨੂੰ ਲੁੱਟਣ ਵਾਲਾ ਕੋਈ ਵੀ ਹੋਵੇ, ਪੰਜਾਬ ਨੂੰ ਬਰਬਾਦ ਕਰਨ ਵਾਲਾ ਕੋਈ ਵੀ ਹੋਵੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੇ ਹੁਣ ਬਖਸ਼ੇ ਗਏ ਇਹ ਲੋਕ ਤਾਂ ਚੇਤੇ ਰੱਖਿਓ, ਮੈਂ ਪਹਿਲਾਂ ਬਹੁਤ ਵਾਰੀ ਕਿਹਾ, ਦਸ ਸਾਲ ਲੱਗਣੇ ਨਹੀਂ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ।
ਇਹਨਾਂ ਨੇ ਅੱਤ ਚੁੱਕੀ ਹੋਈ ਹੈ। ਜਿਹੜੇ ਬੰਦੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾ ਕੇ ਵੀ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਨੇ, ਵਕੀਲ ਝੂਠ ਬੋਲੀ ਜਾਂਦੇ ਨੇ ਕਿ ਮਜੀਠੀਏ ਕੋਲੇ ਤਾਂ ਵਾਧੂ ਪ੍ਰਾਪਰਟੀ ਹੈ ਹੀ ਨਹੀਂ। ਉਹ ਤਾਂ ਜਦੋਂ ਨੋਮੀਨੇਟ ਕਰਦੇ ਨੇ ਇਲੈਕਸ਼ਨ ਲੜਨ ਵਾਸਤੇ ਆਪਣੇ ਆਪ ਨੂੰ, ਉਦੋਂ ਸਾਰਾ ਕੁਝ ਦੱਸਦੇ ਨੇ। ਉਦੋਂ ਵੀ ਇਹ ਸਾਰੇ ਲੀਡਰ ਝੂਠ ਬੋਲਦੇ ਨੇ। ਕੋਈ ਕਹਿੰਦਾ ਜੀ ਮੇਰੇ ਕੋਲ ਗੱਡੀ ਹੈ ਹੀ ਨਹੀਂ, ਕੋਈ ਕਹਿੰਦਾ ਮੈਂ ਤਾਂ ਕਿਰਾਏ ਤੇ ਰਹਿਣਾ ਜੀ। ਅੱਜ ਜਦੋਂ ਅਮੂਤਪਾਲ ਖੜਾ ਹੋਇਆ, ਕਹਿੰਦਾ ਮੇਰੇ ਬੈਂਕ ਵਿੱਚ ਹਜ਼ਾਰ ਰੁਪਏ ਮੇਰੇ ਅਕਾਊਂਟ ਵਿੱਚ। ਜਾਣੀ ਕਿ ਏਦਾਂ ਝੂਠ ਸਾਰੇ ਬੋਲਦੇ ਆ, ਘੱਟ ਇਹਨਾਂ ਵਿੱਚ ਕੋਈ ਨਹੀਂ ਹੈਗਾ। ਪਰ ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਫਸਣ ਨਾ ਫਸਣ, ਪਰ ਤੁਸੀਂ ਗੌਰ ਰੱਖਿਓ ਵੀ ਇਹ ਇੰਨੇ ਹਰਾਮਖੋਰ ਨੇ, ਅਰਬਾਂ ਖਰਬਾਂ ਬਣਾ ਕੇ ਵੀ ਆਪਣੇ ਆਪ ਨੂੰ ਨਿਰਦੋਸ਼ ਦੱਸਦੇ ਵੀ ਅਸੀਂ ਕੁਛ ਨਹੀਂ ਖਾਧਾ, ਇਦਾਂ ਪੇਸ਼ ਆਉਂਦੇ। ਪਰ ਜਿਹੜੀ ਅੱਜ ਰੇਡ ਦੁਬਾਰਾ ਮਾਰੀ ਹੈ ਨਾ ਵਿਜੀਲੈਂਸ ਨੇ, ਇੱਥੋਂ ਬਹੁਤ ਕੁਛ ਨਿਕਲਣਾ। ਕੀ ਨਿਕਲਣਾ ਇਹ ਤਾਂ ਹੁਣ ਕੱਲ ਨੂੰ ਜਦੋਂ ਮਜੀਠੀਏ ਦੇ ਘਰ ਵਾਲੀ ਗਨੀਵ ਕੌਰ ਸਾਹਮਣੇ ਆਊਗੀ, ਉਹ ਦੱਸੂਗੀ ਰਸੀਦਾਂ ਚਿੱਟੇ ਵਾਲੀਆਂ, ਪੈਸਾ ਕਿੱਥੇ ਭੇਜਿਆ ਸੀ, ਤੁਹਾਡੇ ਕੋਲ ਕੋਈ ਸਬੂਤ ਹੈਗਾ, ਕੌਣ ਲੈ ਕੇ ਗਿਆ ਸੀ, ਮੈਨੂੰ ਤਾਂ ਪਤਾ ਨਹੀਂ, ਮੇਰੇ ਕੋਲ ਤਾਂ ਵੀਹ ਕਰੋੜ ਦੀ ਰਸੀਦ ਹੈ। ਮੂੰਹ ਚੋਂ ਨਿਕਲ ਜਾਣਾ ਆਪਣੇ ਆਪ ਹੀ, ਦੇਖ ਲਿਓ ਤੁਸੀਂ। ਨਾ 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 ਨਾ, ਮੇਰੀ ਬੈਂਕ ਤਾਂ ਤਿੰਨ ਕਰੋੜ ਹੈ, ਚਾਰ ਕਰੋੜ ਹੋਰ ਦਿਓ ਤੁਸੀਂ, ਪੂਰੇ ਕਰੋ ਜਿਹੜੇ ਸਾਡੇ ਪੈਸੇ ਘਟਾਏ ਆ ਤੁਸੀਂ। ਤੇ ਪਰ ਅੱਜ ਮੈਂ ਦੇਖੀ ਉਹ ਅੱਜ ਮੇਕਅਪ ਕੀਤਾ ਹੋਇਆ ਸੀ, ਸ਼ਾਇਦ ਮੇਰੀ ਵੀਡੀਓ ਸੁਣ ਲਈ ਹੋਣੀ ਹੈ। ਤੇ ਅੱਜ ਤਾਂ ਬੋਲੀ ਵੀ ਥੋੜਾ ਜਿਹਾ ਸਲੋ। ਅੱਜ ਕਹਿੰਦੀ ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਕੋਲੋਂ ਕੀ ਮਿਲਿਆ ਮਜੀਠੀਆ ਸਾਹਿਬ ਚ। ਅੱਛਾ ਲੈ ਗੱਲ ਚੇਤੇ ਆ ਗਈ, ਕਹਿੰਦੀ ਮਜੀਠੀਆ ਨੂੰ ਚੜ੍ਹੀ ਲੱਥੀ ਦੀ ਹੈ ਹੀ ਨਹੀਂ, ਉਹਨੂੰ ਪੰਜਾਬੀ ਆਉਂਦੀ ਨਹੀਂ, ਇੰਗਲਿਸ਼ ਦੇ ਵਿੱਚ ਬੋਲਦੀ ਹੈ। ਚੜ੍ਹੀ ਲੱਥੀ ਦਾ ਮਤਲਬ ਕੀ ਹੁੰਦਾ? ਕਹਿੰਦੀ ਚੜ੍ਹਦੀ ਕਲਾ ਵਿੱਚ ਹੈਗਾ ਮਜੀਠੀਆ ਜੇਲ੍ਹ ਵਿੱਚ, ਉਹਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ। ਇਹ ਸ਼ਬਦ ਬੋਲਿਆ, ਮੈਨੂੰ ਹਾਸੀ ਉਦੋਂ ਵੀ ਆਈ, ਹੁਣ ਵੀ ਆ ਰਹੀ ਹੈ ਵੀ ਚੜ੍ਹੀ ਲੱਥੀ ਕਿਹਦੇ ਲਈ ਵਰਤਿਆ ਜਾਂਦਾ ਹੈ। ਤੁਸੀਂ ਹੁਣ ਦੇਖੋ ਇਹਨਾਂ ਲੋਕਾਂ ਦੀ ਗੱਲ। ਤੇ ਇਦਾਂ ਹੀ ਬੀਬਾ ਹਰਸਿਮਰਤ ਕੌਰ ਬੋਲਦੀ ਹੁੰਦੀ ਹੈ, ਆ ਝੋਨਾ ਹੈਗਾ, ਆ ਫਲਾਨਾ ਹੈਗਾ, ਆ ਪੰਜਾਬੀ ਆਂਦੀ ਹੈਗੀ, ਆ ਆਂਦੀ ਨਹੀਂ ਹੈਗੀ। ਤੇ ਉਹ ਬੀਬੀ ਨੇ ਸ਼ਰੇਆਮ ਕਹਿਤਾ, ਕਹਿੰਦੀ ਮਜੀਠੀਆ ਚੜ੍ਹਦੀ ਕਲਾ 'ਚ ਹੈ, ਉਹਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ, ਇਦਾਂ ਕਿਹਾ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਲੋਕ ਕੀ ਸਾਬਤ ਕਰਨਾ ਚਾਹੁੰਦੇ ਆ। ਔਰ ਤੁਸੀਂ ਯਾਰ ਐਮਐਲਏ ਬਣਾਤਾ, ਉਹ ਬੀਬੀ ਨੂੰ ਐਮਐਲਏ ਬਣਾਤਾ, ਜਿਹਨੂੰ ਇਹ ਨਹੀਂ ਪਤਾ ਵੀ ਚੜ੍ਹੀ ਲੱਥੀ ਸ਼ਬਦ ਕਦੋਂ ਵਰਤਿਆ ਜਾਂਦਾ। ਜਾਣੀ ਕਿ ਵੀ ਮਜੀਠੀਆ ਬੇਸ਼ਰਮ ਹੈ, ਚੜ੍ਹੀ ਲੱਥੀ ਤੋਂ ਭਾਵ ਹੈ ਵੀ ਹਰਾਮ ਖੋਰਾ ਸਿਰੇ ਦਾ, ਉਹਨੂੰ ਕੋਈ ਪਰਵਾਹ ਨਹੀਂ।
ਵੀ ਜਿੰਨਾ ਮਰਜ਼ੀ ਕੁੱਟੀ ਚੱਲੋ, ਉਹਨੂੰ ਕੋਈ ਪਰਵਾਹ ਨਹੀਂ। ਜਾਣੀ ਕਿ ਇਹ ਸਾਬਤ ਕਰਦੇ ਆ ਆਪਣੇ ਆਪ ਨੂੰ, ਮਤਲਬ ਕਿ ਇਹ ਵੀ ਸੱਚ ਸਾਹਮਣੇ ਆ ਜਾਂਦਾ। ਅੱਛਾ, ਪਹਿਲਾਂ ਜਦੋਂ ਕਿਹਾ ਸੀ ਨਾ ਕਿ ਝਾੜੂ ਵਾਲੇ ਡਰਦੇ ਆ ਵੀ ਗੱਬਰ ਆ ਗਿਆ ਗੱਬਰ, ਉਦੋਂ ਵੀ ਨਹੀਂ ਸੋਚਿਆ ਸੀ ਵੀ ਗੱਬਰ ਡਾਕੂ ਹੈ। ਹੁਣ ਡਾਕੂ ਜਿਹੜੇ ਕੰਮ ਕਰਦੇ ਹੁੰਦੇ ਨੇ, ਉਹ ਬੀਬੀ ਨੇ ਅੱਜ ਦੱਸਤਾ, ਕਹਿੰਦੀ ਮਜੀਠੀਆ ਚੜ੍ਹਦੀ ਕਲਾ ਵਿੱਚ ਹੈਗਾ ਤੇ ਉਹਨੂੰ ਜੇਲ੍ਹ ਵਿੱਚ ਕੋਈ ਚੜ੍ਹੀ ਲੱਥੀ ਦੀ ਹੈ ਨਹੀਂ। ਇਹ ਸ਼ਬਦ ਵਰਤੇ ਅੱਜ। ਹੁਣ ਤੁਸੀਂ ਅੰਦਾਜ਼ਾ ਲਾਇਓ ਵੀ ਇਹ ਕਿੰਨੇ ਬੇਸ਼ਰਮ ਲੋਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।